ਅੱਜ ਅਸੀਂ ਆਏ ਜੀ ਮਲਕਾਣੇ, ਤੁਹਾਨੂੰ ਦਿਖਾਉਣੇ ਆ ਪੁਰਾਣਾ ਦਰਵਾਜ਼ਾ। ਕਾਫੀ ਪੁਰਾਣਾ ਦਰਵਾਜ਼ਾ ਹੈਗਾ ਬਈ, ਤੁਸੀਂ ਦੇਖ ਸਕਦੇ ਹੋ ਕਿ ਉੱਪਰ ਡਿਜ਼ਾਈਨ ਵਗੈਰਾ ਬਣੇ ਹੋਏ ਆ। ਸਾਈਡ ਤੇ ਆ ਦਰਵਾਜ਼ਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਦਰਵਾਜ਼ਾ ਬਣਿਆ ਬਈ। ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਉੱਪਰ ਡਿਜ਼ਾਈਨ, ਸਾਈਡਾਂ ਤੇ ਬਾਰੀਆਂ ਵਗੈਰਾ ਦੇਖ ਸਕਦੇ ਹੋ, ਸਰੀਆਂ ਵਾਲੇ ਜੰਗਲੇ। ਆ ਮੇਨ ਜਿਹੜਾ ਦਰਵਾਜ਼ਾ ਹੈਗਾ ਲੱਕੜ ਦਾ ਬਣਿਆ ਹੋਇਆ, ਲੋਹੇ ਦੀਆਂ ਪੱਤੀਆਂ ਵਗੈਰਾ ਲੱਗੀਆਂ ਨੇ ਦਰਵਾਜ਼ੇ ਤੇ, ਅਲੱਗ ਹੀ ਤਰ੍ਹਾਂ ਦੀ ਕਢਾਈ ਕੀਤੀ ਹੋਈ ਹੈਗੀ। ਆਹ ਦੇਖ ਸਕਦੇ ਹੋ ਤੁਸੀਂ, ਇੱਟਾਂ ਦੇ ਡਿਜ਼ਾਈਨ ਵਗੈਰਾ ਕੱਢੇ ਆ, ਆਲੇ ਵਗੈਰਾ ਬਣੇ ਹੋਏ ਆ, ਬਾਰੀਆਂ ਚੀਲ ਦੀ ਲੱਕੜ ਦੀਆਂ ਬਈ। ਉੱਪਰ ਦੇਖ ਸਕਦੇ ਹੋ ਤੁਸੀਂ ਚੂਨੇ 'ਚ ਲਪਾਈ ਵਗੈਰਾ ਕੀਤੀ ਹੋਈ ਆ, ਉੱਪਰ ਕੁਝ ਬਣਿਆ ਹੋਇਆ ਹੈਗਾ, ਡਿਜ਼ਾਈਨ ਵਗੈਰਾ ਦੇਖ ਸਕਦੇ ਤੁਸੀਂ ਪੇਂਟ ਦਾ। ਬਹੁਤ ਹੀ ਸੋਹਣਾ ਦਰਵਾਜ਼ਾ ਬਈ। ਪੁਰਾਣੇ ਟਾਈਮ 'ਚ ਜ਼ਿਆਦਾਤਰ ਇਹੋ ਜਿਹੇ ਦਰਵਾਜ਼ੇ ਹੁੰਦੇ ਸੀਗੇ, ਉਹਨਾਂ ਦੀ ਡਿਜ਼ਾਈਨਿੰਗ ਸੇਮ ਹੀ ਹੁੰਦੀ ਸੀ, ਗੋਲ ਆਕਾਰ ਵਾਲੇ। ਵਿਚਾਲੇ ਦਰਵਾਜ਼ਾ, ਸਾਈਡ ਤੇ ਬਾਰੀਆਂ ਵਗੈਰਾ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਬਣਾਇਆ ਹੋਇਆ ਬਈ, ਦੇਖ ਸਕਦੇ ਹੋ ਤੁਸੀਂ। ਲੱਕੜ ਦੇ ਦਰਵਾਜ਼ੇ ਤੁਸੀਂ ਕਢਾਈ ਦੇਖ ਸਕਦੇ ਹੋ ਬਈ, ਡਿਜ਼ਾਈਨ ਵਗੈਰਾ ਬਣਾਏ ਹੋਏ ਆ ਜਿਹੜੇ। ਉਹ ਜ਼ਿਆਦਾਤਰ ਹੱਥੀਂ ਕੰਮ ਕਰਦੇ ਸੀਗੇ ਮਿਸਤਰੀ ਸੀ ਜਿਹੜੇ ਪੁਰਾਣੇ, ਅੱਜ ਕੱਲ੍ਹ ਤਾਂ ਮਸ਼ੀਨਾਂ ਆ ਗਈਆਂ। ਤੁਸੀਂ ਦੇਖ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਦਰਵਾਜ਼ੇ ਦਾ। ਦੇਖ ਕੇ ਪੁਰਾਣੇ ਪੰਜਾਬ ਦੀ ਯਾਦ ਆ ਜਾਂਦੀ ਬਈ ਦਰਵਾਜ਼ੇ ਨੂੰ ਦੇਖ ਕੇ। ਪਹਿਲਾਂ ਜ਼ਿਆਦਾਤਰ ਇਹੋ ਜਿਹੇ ਦਰਵਾਜ਼ੇ ਵਗੈਰਾ ਹੁੰਦੇ ਸੀਗੇ ਪੁਰਾਣੇ ਟਾਈਮ 'ਚ, ਸਮੇਂ ਦੇ ਬਦਲਣ ਨਾਲ ਇਹ ਚੀਜ਼ਾਂ ਵੀ ਖਤਮ ਹੋ ਗਈਆਂ। ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ subscribe ਜੀ, ਲਾਈਕ ਤੇ ਕਮੈਂਟ ਕਰ ਦਿਓ ਤਾਂ ਕਿ ਜੋ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਇਸ ਤੋਂ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।